ਹੁਣ ਗੱਲ ਕਰਦੇ ਹਾਂ America ਵਿੱਚ Immigration ਦੀ ਮੌਜੂਦਾ ਸਥਿਤੀ ਤੇ, ਜੋ ਕਿ ਨਵੇਂ ਚੁਣੇ ਗਏ ਰਾਸ਼ਟਰਪਤੀ Donald Trump ਦੇ ਦੂਸਰੀ ਵਾਰ ਕਾਰਜਭਾਰ ਸੰਭਾਲਣ ਤੋਂ ਬਾਅਦ ਇੱਕ ਵੱਡਾ ਮੁੱਦਾ ਬਣ ਚੁੱਕੀ ਹੈ। America ਹਮੇਸ਼ਾ ਤੋਂ ਵਿਦੇਸ਼ੀ ਪ੍ਰਵਾਸੀਆਂ ਲਈ ਇੱਕ ਸੁਪਨਾ ਬਣਿਆ ਹੋਇਆ ਹੈ, ਪਰ ਨਵੇਂ ਰਾਸ਼ਟਰਪਤੀ Donald Trump ਨੇ ਆਪਣੇ ਕਾਰਜਭਾਰ ਦੀ ਸ਼ੁਰੂਆਤ ਹੀ ਸਖਤ Immigration ਨੀਤੀਆਂ ਦੇ ਨਾਲ ਕੀਤੀ। ਉਹਨਾਂ ਨੇ ਵੈਸਟਰਨ ਬਾਰਡਰ ਤੇ ਸੁਰੱਖਿਆ ਵਧਾਉਣ, H-1B visa ਤੇ ਨਵੇਂ ਨਿਯਮ ਲਾਗੂ ਕਰਨ ਅਤੇ ਇਲੀਗਲ Immigration ਤੇ ਪੂਰੀ ਤਰ੍ਹਾਂ ਰੋਕ ਲਾਉਣ ਦੀ ਗੱਲਬਾਤ ਕੀਤੀ ਹੈ। ਉਹਨਾਂ ਨੇ ਇੱਕ ਮੀਡੀਆ ਇੰਟਰੈਕਸ਼ਨ ਵਿੱਚ ਕਿਹਾ ਕਿ ਅਸੀਂ America ਵਿੱਚ ਅਵੈਧ Immigration ਦੀ ਇਜਾਜ਼ਤ ਨਹੀਂ ਦੇ ਸਕਦੇ। ਇਹ ਸਾਡੇ ਦੇਸ਼ ਦੀ ਸੁਰੱਖਿਆ ਅਤੇ ਆਰਥਿਕਤਾ ਦਾ ਨੁਕਸਾਨ ਪਹੁੰਚਾ ਰਹੀ ਹੈ।
Under the law I'm signing today, the Department of Homeland Security will be required to detain all illegal aliens who have been arrested for theft, burglary, larceny, shoplifting, assaulting a police officer, murder, or any crime that results in death or serious injury. In addition, for the first time ever, this act gives state governments the ability to sue the federal government for immediate injunctive relief if any future administration ever again refuses to enforce the immigration laws of the United States, like happened for 4 long years. And that was happening for 4 long years, frightful years.
ਹਾਲਾਂਕਿ ਭਾਰਤ ਵਿੱਚ ਕੰਮ ਕਰ ਰਹੀ ਅਮਰੀਕਨ ਐਮਬੈਸੀ ਦਾ ਦਾਅਵਾ ਹੈ ਕਿ ਉਹ ਅੱਗੇ ਨਾਲੋਂ ਕਿਤੇ ਜ਼ਿਆਦਾ ਸਹੀ ਉਮੀਦਵਾਰਾਂ ਨੂੰ ਵੀਜ਼ਾ ਦੇ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਅਗਰ ਕੋਈ America ਜਾਣਾ ਚਾਹੁੰਦਾ ਹੈ ਤੇ ਉਸ ਨੂੰ ਸਹੀ ਤਰੀਕੇ ਨਾਲ ਸਾਡੇ ਮੁਲਕ ਵਿੱਚ ਆਉਣਾ ਚਾਹੀਦਾ ਹੈ। ਪਿਛਲੇ ਦਿਨੀ ਅਮਰੀਕਨ ਕੌਂਸਲ ਨੇ ਸਾਡੇ ਨਾਲ ਗੱਲਬਾਤ ਵੀ ਕੀਤੀ ਸੀ।
ਅਸੀਂ ਸਟੂਡੈਂਟ ਐਪਲੀਕੈਂਟਸ ਤੋਂ ਐਕਸਪੈਕਟ ਕਰਦੇ ਹਾਂ ਕਿ ਉਹ ਸੱਚ ਬੋਲਣ ਬਸ। ਹਾਂ, ਅਸੀਂ ਤੁਹਾਨੂੰ ਜਾਣਨਾ ਚਾਹੁੰਦੇ ਹਾਂ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ America ਕਿਉਂ ਜਾਣਾ ਚਾਹ ਰਹੇ ਹੋ।
ਗੈਰ ਕਾਨੂੰਨੀ ਢੰਗ ਨਾਲ America ਵਿੱਚ ਰਹਿ ਰਹੇ ਭਾਰਤ ਮੂਲ ਦੇ ਲੋਕਾਂ ਨੂੰ ਪਹਿਚਾਨਣ ਵਾਸਤੇ America ਨੇ ਭਾਰਤ ਤੋਂ ਮਦਦ ਵੀ ਮੰਗੀ ਹੈ। ਭਾਰਤ ਨੇ ਇਹ ਸਪਸ਼ਟ ਕੀਤਾ ਹੈ ਕਿ ਉਹ ਇਲੀਗਲ Immigration ਦੇ ਹਾਮੀ ਨਹੀਂ ਹਨ ਔਰ America ਨੂੰ ਇਸ ਮਾਮਲੇ ਵਿੱਚ ਪੂਰੀ ਮਦਦ ਵੀ ਦੇਣਗੇ।
See, India, we have made this clear earlier as well. We are against illegal immigration, especially because it is linked to several forms of organized crime. For Indians, not just in the United States, but anywhere in the world, if they are Indian nationals and they are overstaying or they are in a particular country without proper documentation, we will take them back, provided Documents are shared with us so that we can verify their nationality, that they are indeed Indians. If that happens to be the case, then we will take things forward. We'll facilitate the return to India.
Trump ਪ੍ਰਸ਼ਾਸਨ ਦੀ ਨਵੀਂ ਨੀਤੀਆਂ ਦਾ ਅਸਰ ਪੂਰੀ ਦੁਨੀਆ ਦੇ ਹਰ ਮੁਲਕ ਵਿੱਚ ਦੇਖਣ ਨੂੰ ਮਿਲ ਰਿਹਾ ਹੈ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਦੇ ਉੱਤੇ ਜਿਹੜੇ America ਜਾਣ ਲਈ ਚਾਹਵਾਨ ਹਨ। ਪਰ ਟਰੰਪ ਪ੍ਰਸ਼ਾਸਨ ਨੇ ਸਾਫ਼ ਕੀਤਾ ਹੈ ਕਿ ਉਹਨਾਂ ਦਾ ਉਦੇਸ਼ America ਵਿੱਚ ਸੁਰੱਖਿਆ ਅਤੇ ਆਰਥਿਕਤਾ ਨੂੰ ਮਜ਼ਬੂਤ ਕਰਨਾ ਹੈ। ਹੁਣ ਇਹ ਵੇਖਣਾ ਹੋਏਗਾ ਕਿ America ਵਿੱਚ ਰਹਿੰਦੇ ਲੱਖਾਂ ਇੰਡੀਅਨ ਓਰੀਜਨ ਦੇ ਲੋਕਾਂ ਦੇ ਉੱਤੇ ਇਸ ਨੀਤੀ ਦਾ ਕੀ ਪ੍ਰਭਾਵ ਪਵੇਗਾ ਤੇ ਕੀ Immigration ਪ੍ਰਕਿਰਿਆ ਦੇ ਵਿੱਚ ਕੀ ਹੋਰ ਕਦਮ ਉਠਾਏ ਜਾਣਗੇ।